ਓਏ ਸੁੱਖਿਆ, ਓਏ ਮੈਂ ਤੇਰੇ ਕੋਲੇ ਕੰਮ ਆਇਆ ਸੀ ਯਾਰਾ, ਤੂੰ ਆ ਹੋਰ ਹੀ ਕੁਛ ਕਰੀ ਫਿਰਦਾ, ਤੂੰ ਮੈਨੂੰ ਦੱਸਿਆ ਵੀ ਨੀ ਗਾ। ਓਏ ਚੰਨੀ, ਇਹ ਤਾਂ ਪੁੱਛ ਹੀ ਨਾ, ਬਸ ਕਰਮਾਂ ਦੇ ਗੇੜ ਆ। ਓਏ ਕੰਜਰਾ, ਤੂੰ ਮੈਨੂੰ ਦੱਸ ਵੀ ਕੁਛ, ਫੇਰ ਹੀ ਪਤਾ ਲੱਗੂਗਾ। ਓਏ ਮੈਂ ਪਰਸੋਂ ਬਾੜ 'ਚ ਬੈਠਾ ਸੀਗਾ ਤੇ ਆਹ ਭਾਨੇ ਕੀ ਚਰਨੋਂ ਆਉਂਦੀ ਸੀ ਤੇ ਉਹਦੇ ਮਗਰ ਹੀ ਨੇਰੀ ਆਉਂਦੀ ਸੀ। ਓਏ ਮੈਂ ਕਹਿ ਬੈਠਾ ਆਉਂਦਾ ਤੂਫਾਨ ਚੜ੍ਹਿਆ। ਬਸ ਉਹ ਤਾਂ ਮੇਰੇ ਕੰਨੀ ਅੱਖਾਂ ਕੱਢ ਕੇ ਵਗ ਗਈ ਤੇ ਮਗਰ ਹੀ ਉਹਦੇ ਘਰ ਵਾਲਾ ਆ ਗਿਆ ਭਾਨਾ। ਤੇ ਉਹਨੇ ਤਾਂ ਕੰਜਰ ਨੇ ਮੇਰਾ ਇੱਕ ਪਾਸੇ ਹੀ ਕੁੱਟੀ ਗਿਆ, ਆਹ ਹਾਲ ਕਰਤਾ। ਦੱਸ ਮੇਰਾ ਕੀ ਕਸੂਰ ਐ ਇਹ 'ਚ? ਇਹ ਤੇਰਾ ਕਸੂਰ ਨਹੀਂ ਇਹ 'ਚ ਵੇ, ਕਸੂਰ ਤਾਂ ਤੇਰੀ ਜੀਭ ਦਾ ਗਾ, ਜਿਹਨੇ ਤੇਰੇ ਪਾਸੇ ਕਟਵਾਤੇ। ਹਾਏ ਓਏ, ਓਏ ਮੇਰੀ ਤਾਂ ਹਰੇਕ ਗੱਲ ਪੁੱਠੀ ਪੈ ਜਾਂਦੀ ਆ। ਦੱਸ ਕੀ ਗਲਤੀ ਹੈ ਮੇਰੀ? ਵੇ ਜਦੋਂ ਤੂੰ ਐਂ ਕਹਿੰਦਾ ਸੀਗਾ ਵੀ ਆ ਆਉਂਦਾ ਤੂਫਾਨ ਚੜ੍ਹਿਆ, ਨਾਲ ਐਂ ਕਹਿੰਦਾ ਵੀ ਆ ਆਉਂਦਾ ਤੂਫਾਨ ਚੜ੍ਹਿਆ ਚਰਨੋਂ, ਨਾਲ ਚਰਨੋਂ ਲਾ ਆਂਦਾ ਤੇ ਆਹ ਕੁੱਟ ਤੋਂ ਬਚ ਜਾਂਦਾ।